ਦੇਖੋ ਜੀ, ਅਗਰ ਸਾਡੇ ਗੁਰੂ ਹੀ ਨਾ ਹੁੰਦੇ, ਸ਼ਹਾਦਤਾਂ ਨਾ ਦਿੰਦੇ, ਤੇ ਨਾ ਹਿੰਦੂ ਹੋਣੇ ਸੀ, ਨਾ ਸਿੱਖ ਹੋਣੇ ਸੀਗੇ। ਇਹ ਉਹਨਾਂ ਦੇ ਯਾਰ ਸਰਬੰਸ ਵਾਰਤਾ ਉਹਨਾਂ ਨੇ ਯਾਰ। ਕਿਹਨਾਂ ਕਰਕੇ ਵਾਰਿਆ? ਸਾਡੇ ਕਰਕੇ ਵਾਰਿਆ। ਉਹਨਾਂ ਨੇ ਸਰਬੰਸ ਵਾਰਤਾ ਆਪਣਾ ਸਾਰਾ ਕੁਝ। ਤੇ ਇਹ ਤਾਂ ਤੁੱਛ ਆ ਯਾਰ, ਅਸੀਂ ਕੁਝ ਵੀ ਨਹੀਂ ਕਰਨ ਡੇ। ਇਹ ਸਿਰਫ ਉਹਨਾਂ ਨੂੰ ਯਾਦ ਕਰੀਦਾ। ਪਰਮਾਤਮਾ ਮਹਾਰਾਜ, ਜਿਹੜੇ ਇਹ ਚੀਜ਼ਾਂ ਹੋਈਆਂ ਨਾ ਜਿਹੜੀਆਂ, ਮੇਰੇ ਕੋਲ ਸ਼ਬਦ ਹੀ ਨਹੀਂ ਹੈਗੇ ਜੀ। ਇਹ ਲਾਸਾਨੀ ਸ਼ਹਾਦਤਾਂ ਜਿਹੜੀਆਂ ਉਹਨਾਂ ਨੇ ਸਾਡੇ ਕਰਕੇ ਜਿਹੜੀਆਂ ਦਿੱਤੀਆਂ ਨਾ ਜੀ, ਉਹਨਾਂ ਨੂੰ ਸ਼ਤ ਸ਼ਤ ਕੋਟੀ ਕੋਟੀ ਨਮਨ ਹੈ ਜੀ। ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਦੀ ਸ਼ਹਾਦਤ ਵੀ ਭੁੱਲਣ ਵਾਲੀ ਨਹੀਂ ਹੈਗੀ ਜੀ। ਜਿਹੜੀ ਸੇਵਾ ਉਹਨਾਂ ਨੇ ਨਿਭਾਈ ਆ, ਉਹ ਅਸੀਂ ਤੇ ਕੀ ਕਹਿੰਦੇ ਉਹਨਾਂ ਦੀ ਪੈਰਾਂ ਦੇ ਨਹੁੰ ਦੀ ਮਿੱਟੀ ਦੇ ਬਰਾਬਰ ਵੀ ਨਹੀਂ ਹੈਗੇ ਜੀ ਉਹਨਾਂ ਦੇ। ਤੇ ਅੱਜ ਉਹਨਾਂ ਨੂੰ ਯਾਦ ਕਰਦੇ ਆ, ਸਾਡੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਆ, ਭਾਵੁਕ ਵੀ ਹੁੰਨੇ ਆ, ਪਰ ਅਸੀਂ ਨਮਨ ਹੈ ਉਹਨਾਂ ਨੂੰ, ਸਾਡੇ ਦਸ਼ਮ ਪਿਤਾ ਜੀ ਨੂੰ ਨਮਨ ਹੈ।
ਇਹ ਜੀ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਸ਼੍ਰੀ ਚਮੁੰਡਾ ਸੇਵਕ ਸਭਾ ਇਹ ਉਪਰਾਲਾ ਕਰਦੀ ਹੈ ਜੀ। ਤੇ ਉਹਨਾਂ ਦੀ ਸ਼ਹਾਦਤ ਨੂੰ ਵੇਖਦੇ ਆ ਅਸੀਂ ਉਹਨਾਂ ਦੇ ਇੰਨੇ ਕਾਬਿਲ ਹੀ ਨਹੀਂ ਹੈਗੇ ਜਿੰਨੇ ਜੋਗਾ ਉਹਨਾਂ ਨੇ ਸ਼ਹਾਦਤਾਂ ਕੀਤੀਆਂ, ਤੇ ਉਹਨਾਂ ਦੀ ਬਦੌਲਤ ਹੀ ਅਸੀਂ ਅੱਜ ਜੀਂਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਸ ਤਰੀਕੇ ਨਾਲ ਆਪਾਂ ਸਾਰੇ ਜਾਣਦੇ ਹਾਂ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਜਿਸ ਵਿਚਾਲੇ ਅਨੇਕਾਂ ਸ਼ਹਾਦਤਾਂ ਹੋਈਆਂ ਤੇ ਉਹਨਾਂ ਸ਼ਹੀਦਾਂ ਨੂੰ ਅੱਜ ਵੀ ਅਸੀਂ ਪ੍ਰਣਾਮ ਕਰਦੇ ਹਾਂ। ਚਾਹੇ ਅੱਜ ਗੱਲ ਕਰੀਏ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ, ਚਾਰ ਸਾਹਿਬਜ਼ਾਦੇ ਸੀਗੇ, ਤੇ ਉਸ ਦੇ ਨਾਲ ਹੀ ਇੱਕ ਬਹੁਤ ਵੱਡੀ ਕਹਾਣੀ ਵੀ ਹੈ, ਜਦੋਂ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਉੱਥੇ ਬੁਰਜ ਦੇ ਵਿੱਚ ਬੈਠੇ ਸੀਗੇ, ਤੇ ਉਸ ਵੇਲੇ ਜਿਹੜਾ ਮੋਤੀ ਰਾਮ ਮਹਿਰਾ, ਭਾਈ ਮੋਤੀ ਰਾਮ ਮਹਿਰਾ ਜਿਹੜੇ ਸੀਗੇ, ਉਹਨਾਂ ਲਈ ਦੁੱਧ ਲੈ ਕੇ ਜਾਂਦੇ ਸੀਗੇ, ਦੁੱਧ ਦੀ ਸੇਵਾ ਕਰਿਆ ਕਰਦੇ ਸੀਗੇ ਤੇ ਆਪਣੇ ਪਰਿਵਾਰ ਦੇ ਨਾਲ ਜਿਹੜਾ ਉੱਥੇ ਦੁੱਧ ਦੀ ਸੇਵਾ ਨਿਭਾਉਂਦੇ ਸੀਗੇ। ਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਨੂੰ ਕੀ ਇਸ ਦੀ ਤਸ਼ੱਦਦ ਝੱਲਣੀ ਪਈ ਕਿ ਉਹਨਾਂ ਦੇ ਸਾਰੇ ਪਰਿਵਾਰ ਨੂੰ ਉਹਨਾਂ ਦੀ ਅੱਖਾਂ ਦੇ ਸਾਹਮਣੇ ਕੋਹਲੂ ਵਿੱਚ ਪੀਹ ਦਿੱਤਾ ਗਿਆ, ਕਿਉਂਕਿ ਉਹਨਾਂ ਨੇ ਜਿਹੜਾ ਦੁੱਧ ਦੀ ਸੇਵਾ ਨਿਭਾਈ ਸੀਗੀ ਤੇ ਜਿਹੜੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀਗਾ। ਸੋ ਉਸ ਨੂੰ ਲੈ ਕੇ ਅੱਜ ਬਹੁਤ ਵੱਡਾ ਉਪਰਾਲਾ, ਇੱਕ ਬਹੁਤ ਸੋਹਣਾ ਉਪਰਾਲਾ ਦੇਖਣ ਨੂੰ ਮਿਲਿਆ, ਜਿੱਥੇ ਕਿ ਇਹ ਹਿੰਦੂ ਵੀਰਾਂ ਵੱਲੋਂ, ਚਮੁੰਡਾ ਸੇਵਕ ਸਭਾ ਵੱਲੋਂ ਜਿਹੜਾ ਗਰਮ ਦੁੱਧ ਦਾ ਲੰਗਰ ਲਗਾਇਆ ਗਿਆ ਭਾਈ ਮੋਤੀ ਰਾਮ ਮਹਿਰਾ, ਛੋਟੇ ਸਾਹਿਬਜ਼ਾਦਿਆਂ ਜਿੰਨੀਆਂ ਵੀ ਸ਼ਹਾਦਤਾਂ ਹੋਈਆਂ ਉਹਨਾਂ ਨੂੰ ਸਮਰਪਿਤ ਕਰਕੇ। ਸੋ ਅੱਜ ਜਿਹੜਾ ਕਿਸ ਤਰੀਕੇ ਦੇ ਨਾਲ ਇਹ ਸਾਰੀ ਜਿਹੜੀ ਸਭਾ ਹੈ ਮਾਤਾ ਚਮੁੰਡਾ ਦੇਵੀ ਦੇ ਨਾਮ ਤੋਂ ਬਣੀ ਹੋਈ, ਜਿਹੜੀ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇਹ ਜਿਹੜਾ ਲੰਗਰ ਪ੍ਰਸ਼ਾਦਾ ਜਿਹੜਾ ਦੁੱਧ ਦਾ ਇਹ ਵਰਤਾ ਰਹੀ ਹੈ। ਸੋ ਬਹੁਤ ਵੱਡੀ ਗੱਲ ਹੈ। ਇਸ ਤਰੀਕੇ ਦੇ ਨਾਲ ਪਹਿਲਾਂ ਵੀ ਲੰਗਰ ਭੰਡਾਰੇ ਚੱਲਦੇ ਰਹਿੰਦੇ ਨੇ, ਤੇ ਚਾਹੇ ਉਹ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੋਵੇ, ਚਾਹੇ ਉਹ ਹੋਰ ਹਿੰਦੂਆਂ ਦੇ ਜਿਹੜੇ ਜਨਮ ਦਿਹਾੜੇ ਗੁਰੂਆਂ ਦੇ ਆਉਂਦੇ ਨੇ। ਸੋ ਬਹੁਤ ਵੱਡੀ ਗੱਲ ਹੈ, ਬਹੁਤ ਵੱਡਾ ਉਪਰਾਲਾ ਹੈ। ਸੋ ਗੱਲਬਾਤ ਕਰਾਂਗੇ। ਪਹਿਲਾਂ ਤੇ ਆਪਾਂ ਸਾਰੀ ਸੰਗਤ ਨਾਲ ਫਤਿਹ ਸਾਂਝੀ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਇਹ ਸੋਚ ਕਿੱਥੋਂ ਆਈ ਜਿਹੜਾ ਸ਼ਹੀਦੀ ਦਿਹਾੜਿਆਂ ਦੇ ਵਿਚਾਲੇ ਇਸ ਤਰੀਕੇ ਨਾਲ ਬਹੁਤ ਘੱਟ ਦੇਖਣ ਨੂੰ ਮਿਲਿਆ, ਬੜੀ ਖੂਬਸੂਰਤ ਤਸਵੀਰ ਲੱਗੀ ਹੈ ਕਿ ਇਸ ਤਰੀਕੇ ਨਾਲ ਸਾਰੇ ਹਿੰਦੂ ਵੀਰ ਇਕੱਠੇ ਹੋ ਕੇ ਦੁੱਧ ਦੀ ਸੇਵਾ ਨਿਭਾਉਂਦੇ ਆ?
ਦੇਖੋ ਜੀ, ਅਗਰ ਸਾਡੇ ਗੁਰੂ ਹੀ ਨਾ ਹੁੰਦੇ, ਸ਼ਹਾਦਤਾਂ ਨਾ ਦਿੰਦੇ, ਤੇ ਨਾ ਹਿੰਦੂ ਹੋਣੇ ਸੀ, ਨਾ ਸਿੱਖ ਹੋਣੇ ਸੀਗੇ।
ਇਹ ਉਹਨਾਂ ਦੇ ਯਾਰ ਸਰਵੰਸ ਵਾਰਤਾ ਉਹਨਾਂ ਨੇ ਯਾਰ, ਕਿੰਨਾ ਕਰਕੇ ਵਾਰਿਆ, ਸਾਡੇ ਕਰਕੇ ਵਾਰਿਆ ਉਹਨਾਂ ਨੇ, ਸਰਵੰਸ ਵਾਰਤਾ ਆਪਣਾ ਸਾਰਾ ਕੁਝ। ਤੇ ਇਹ ਤਾਂ ਤੁੱਛ ਆ ਯਾਰ, ਅਸੀਂ ਕੁਝ ਵੀ ਨਹੀਂ ਕਰਨ ਦੇ। ਇਹ ਸਿਰਫ ਉਹਨਾਂ ਨੂੰ ਯਾਦ ਕਰੀਦਾ। ਪਰਮਾਤਮਾ ਮਹਾਰਾਜ ਜਿਹੜੇ ਇਹ ਚੀਜ਼ਾਂ ਹੋਈਆਂ ਨਾ ਜਿਹੜੀਆਂ ਮੇਰੇ ਕੋਲ ਸ਼ਬਦ ਹੀ ਨਹੀਂ ਹੈਗੇ ਜੀ। ਇਹ ਲਾਸਾਨੀ ਸ਼ਹਾਦਤਾਂ ਜਿਹੜੀਆਂ ਉਹਨਾਂ ਨੇ ਸਾਡੇ ਕਰਕੇ ਜਿਹੜੀਆਂ ਦਿੱਤੀਆਂ ਨਾ ਜੀ, ਉਹਨਾਂ ਨੂੰ ਸ਼ਤ ਸ਼ਤ ਕੋਟੀ ਕੋਟੀ ਨਮਨ ਹੈ ਜੀ।
ਆਪ ਇੱਥੇ ਭਾਈ ਮੋਤੀ ਰਾਮ ਮਹਿਰਾ ਹੋਣਾ ਦੀ ਵੀ ਜ਼ਿਕਰ ਆਉਂਦਾ, ਜਿਹੜੀ ਦੁੱਧ ਦੇ ਨਾਲ ਉਹਨਾਂ ਦੀ ਕਹਾਣੀ ਜੁੜੀ ਹੈ। ਉਹ ਵੀ ਦੁੱਧ ਪਿਆਉਣ ਜਾਂਦੇ ਸੀਗੇ ਠੰਡੇ ਬੁਰਜ ਦੇ ਵਿੱਚ ਸਾਹਿਬਜ਼ਾਦਿਆਂ ਨੂੰ, ਤੇ ਉਸ ਵੇਲੇ ਉਹਨਾਂ ਨੂੰ ਕੀ ਤਸ਼ੱਦਦ ਝੱਲਣੀ ਪਈ, ਉਹਨਾਂ ਦੇ ਸਾਰੇ ਪਰਿਵਾਰ ਨੂੰ ਜੋ ਤਸ਼ੱਦਦ ਦਿੱਤੀ ਗਈ ਉਸ ਵੇਲੇ।
ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਦੀ ਸ਼ਹਾਦਤ ਵੀ ਭੁੱਲਣ ਵਾਲੀ ਨਹੀਂ ਹੈਗੀ ਜੀ। ਜਿਹੜੀ ਸੇਵਾ ਉਹਨਾਂ ਨੇ ਨਿਭਾਈ ਆ, ਉਹ ਅਸੀਂ ਤੇ ਕੀ ਕਹਿੰਦੇ ਉਹਨਾਂ ਦੀ ਪੈਰਾਂ ਦੇ ਨਹੁੰ ਦੀ ਮਿੱਟੀ ਦੇ ਬਰਾਬਰ ਵੀ ਨਹੀਂ ਹੈਗੇ ਜੀ ਉਹਨਾਂ ਦੇ। ਤੇ ਅੱਜ ਉਹਨਾਂ ਨੂੰ ਯਾਦ ਕਰਦੇ ਆ, ਸਾਡੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਆ, ਭਾਵੁਕ ਵੀ ਹੁੰਨੇ ਆ, ਪਰ ਅਸੀਂ ਨਮਨ ਹੈ ਉਹਨਾਂ ਨੂੰ, ਸਾਡੇ ਦਸ਼ਮ ਪਿਤਾ ਜੀ ਨੂੰ ਨਮਨ ਹੈ।
ਨਮਨ ਹੈ। ਆਪਣੀ ਸਭਾ ਦਾ ਜ਼ਰੂਰ ਨਾਮ ਦੱਸਿਓ, ਕਿਉਂਕਿ ਕਹਿ ਰਹੇ ਆ ਕਿ ਮਾਤਾ ਚਮੁੰਡਾ ਦੇਵੀ ਦੇ ਨਾਮ ਦੀ ਸਭਾ ਹੈ ਜਿਹੜੀ ਲੰਗਰ ਲਗਾ ਰਹੀ ਹੈ।
ਇਹ ਸ਼੍ਰੀ ਚਮੁੰਡਾ ਸੇਵਕ ਸਭਾ ਦੇ ਨਾਂ ਤੋਂ ਹੈ ਜੀ ਸਾਡੀ ਜਿਹੜੀ ਸੰਸਥਾ ਹੈ। ਇਹ ਮਤਲਬ ਹਰ ਸਾਲ ਸਾਹਿਬਜ਼ਾਦਿਆਂ ਦੇ ਸ਼ਹਾਦਤ ਵਾਲਾ ਜਿਹੜਾ ਹਫਤਾ ਹੈ, ਹਰ ਸਾਲ 2-3 ਥਾਵਾਂ ਤੇ ਲੰਗਰ ਲਗਾਇਆ ਜਾਂਦਾ ਜੀ।
ਕੀ ਬਾਤ! ਇਹ ਕਿੰਨੇ ਸਾਲ ਹੋ ਗਏ ਬਾਈ ਜੀ ਲੰਗਰ ਲੱਗਦੇ ਆ?
ਇਹ ਤਕਰੀਬਨ 9 ਸਾਲ ਤੋਂ ਜਿਹੜਾ ਦੁੱਧ ਦਾ ਲੰਗਰ ਹੈ ਅਸੀਂ ਸ਼ੁਰੂ ਕੀਤਾ ਹੈ ਜੀ।
ਕੀ ਬਾਤ! ਇਹ ਨਿਰੰਤਰ ਚੱਲਦਾ ਰਹੇਗਾ ਜੀ ਸਹਿਯੋਗ?
ਇਹ ਜਿੰਨਾ ਤੱਕ ਸਵਾਸ ਪ੍ਰਾਣ ਹੈ ਜੀ, ਓਨਾ ਤੱਕ ਇਹ ਚੱਲਦਾ ਰਹੇਗਾ ਜੀ।
ਕੀ ਬਾਤ ਹੈ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰੀਕੇ ਨਾਲ ਇਹ ਸੇਵਾ ਚੱਲ ਰਹੀ ਹੈ, ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਲੰਗਰ ਵਰਤਾਇਆ ਜਾ ਰਿਹਾ ਹੈ, ਅੱਜ ਕੀ ਭਾਵ ਨੇ ਮਨ ਦੇ?
ਇਹ ਜੀ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਸ਼੍ਰੀ ਚਮੁੰਡਾ ਸੇਵਕ ਸਭਾ ਇਹ ਉਪਰਾਲਾ ਕਰਦੀ ਹੈ ਜੀ, ਤੇ ਉਹਨਾਂ ਦੀ ਸ਼ਹਾਦਤ ਨੂੰ ਵੇਖਦੇ ਆ ਅਸੀਂ ਉਹਨੇ ਤੇ ਇੰਨੇ ਕਾਬਿਲ ਹੀ ਨਹੀਂ ਹੈਗੇ ਜਿੰਨੇ ਜੋਗਾ ਉਹਨਾਂ ਨੇ ਸ਼ਹਾਦਤਾਂ ਕੀਤੀਆਂ, ਤੇ ਉਹਨਾਂ ਦੀ ਬਦੌਲਤ ਹੀ ਅਸੀਂ ਅੱਜ ਜੀਂਦੇ ਹਾਂ ਜੀ। ਠੀਕ ਹੈ ਜੀ।
ਸੋ ਅੱਜ ਬਹੁਤ ਮਨ ਨੂੰ ਕਿਤੇ ਨਾ ਕਿਤੇ ਭਾਵੁਕ ਵੀ ਹੈਗੇ ਆ, ਲੇਕਿਨ ਖੁਸ਼ੀ ਵੀ ਹੁੰਦੀ ਹੈ ਜਦੋਂ ਇਹ ਸੇਵਾ ਆਪਣੇ ਹਿੱਸੇ ਆਉਂਦੀ ਹੈ।
ਇਹ ਸੇਵਾ ਉਹ ਆਪੇ ਕਰਾਉਂਦੇ, ਅਸੀਂ ਕੌਣ ਕਰਨ ਵਾਲੇ? ਇਹ ਪਰਮਾਤਮਾ ਹੀ ਕਰਵਾਉਂਦੇ ਜੀ, ਉਹੀ ਬਾਬਾ ਹੀ ਕਰਾ ਰਹੇ ਸਭ ਕੁਝ ਜੀ।
ਕੀ ਬਾਤ ਹੈ। ਸੋ ਬਿਲਕੁਲ ਇੱਥੇ ਜਿਹੜੇ ਹੋਰ ਵੀ ਮੌਜੂਦ ਨੇ ਬਾਈ ਹੋਣੀ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹ ਦੁੱਧ ਦੀ ਸੇਵਾ ਚੱਲ ਰਹੀ ਹੈ। ਜਿਹੜੀ ਇੱਥੇ ਸੰਗਤ ਪਹੁੰਚੀ ਹੈ, ਜ਼ਰੂਰ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਵੀ ਗੱਲਬਾਤ ਕਰੀਏ, ਕਿਉਂਕਿ ਇਹ ਬਹੁਤ ਵੱਡੀ ਸੇਵਾ, ਇਹ ਬਹੁਤ ਖੂਬਸੂਰਤ ਤਸਵੀਰ ਹੈ ਕਿਸ ਤਰੀਕੇ ਨਾਲ ਜਿਹੜੇ ਹਿੰਦੂ ਭਾਈਚਾਰੇ ਤੋਂ ਜਿਹੜੇ ਵੀਰ ਨੇ ਉਹ ਇਹ ਦੁੱਧ ਦੀ ਸੇਵਾ ਨਿਭਾ ਰਹੇ ਨੇ। ਕਿਤੇ ਨਾ ਕਿਤੇ ਅੱਜ ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ, ਭਾਈ ਮੋਤੀ ਰਾਮ ਮਹਿਰਾ ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਕਿੱਦਾਂ ਦੇਖਦੇ ਹੋ, ਅੱਜ ਵੀਰਾਂ ਵੱਲੋਂ ਬੜਾ ਸੋਹਣਾ ਉਪਰਾਲਾ ਕੀਤਾ ਗਿਆ?
ਬਹੁਤ ਜ਼ਿਆਦਾ, ਬਹੁਤ ਵਧੀਆ ਵਧੀਆ ਹੋ ਰਿਹਾ ਜੀ, ਬਹੁਤ
ਹਾਂ, ਹਿੰਦੂ ਵੀਰ ਨੇ ਤੇ ਅੱਜ ਸਾਹਿਬਜ਼ਾਦਿਆਂ ਦੀ ਯਾਦਗਾਰ ਦੇ ਵਿੱਚ, ਭਾਈ ਮੋਤੀ ਰਾਮ ਮਹਿਰਾ ਦੀ ਯਾਦਗਾਰ ਦੇ ਵਿੱਚ ਇਸ ਤਰੀਕੇ ਨਾਲ ਦੁੱਧ ਦਾ ਲੰਗਰ ਹੈ।
ਧੰਨ ਧੰਨ ਹੋ ਰਹੀ ਹੈ ਜੀ, ਬਹੁਤ ਸੰਗਤਾਂ ਦੀ ਬਹੁਤ ਕਿਰਪਾ ਹੋ ਰਹੀ ਹੈ।
ਹਾਂ, ਮਨ ਨੂੰ ਖੁਸ਼ੀ ਹੁੰਦੀ ਹੈ, ਅਸੀਂ ਗੱਲ ਤੇ ਕਰਦੇ ਹਾਂ ਹਿੰਦੂ ਸਿੱਖ ਭਾਈਚਾਰੇ ਦੀ, ਲੇਕਿਨ ਜਦੋਂ ਇਸ ਤਰੀਕੇ ਦੇ ਉਪਰਾਲੇ ਕੋਈ ਕਰੇ ਫਿਰ ਉਹ ਮਨ ਦੇ ਭਾਵ ਕੀ ਹੁੰਦੇ ਆ?
ਮਨ ਦੇ ਭਾਵ ਤੇ ਚਲੋ ਗਮੀਆਂ ਖੁਸ਼ੀਆਂ ਵੀ ਆ, ਤੇ ਹੁਣ ਗੁਰਪੁਰਬ ਦੋਵੇਂ ਇਕੱਠੇ ਆ ਗਏ ਆ, ਖੁਸ਼ੀ ਵਾਲਾ ਵੀ ਆ ਗਿਆ, ਹਾਂਜੀ ਹਾਂਜੀ, ਤੇ ਗਮੀ ਵਾਲਾ ਵੀ ਆ ਗਿਆ ਵਿੱਚੇ, ਹਾਂਜੀ।
ਹਾਂ, ਅੱਜ ਪ੍ਰਕਾਸ਼ ਦਿਹਾੜਾ ਵੀ ਹੈ। ਹਾਂ ਹਾਂ, ਚਲੋ, ਬਹੁਤ ਬਹੁਤ ਧੰਨਵਾਦ।
ਹਾਂ, ਬਹੁਤ ਬਹੁਤ ਧੰਨਵਾਦ।
ਸੋ ਬਿਲਕੁਲ ਬੜਾ ਵੱਡਾ ਉਪਰਾਲਾ ਵੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੈਂ ਕਿਹਾ ਜੀ ਅੱਜ ਪ੍ਰਕਾਸ਼ ਦਿਹਾੜਾ ਵੀ ਹੈ, ਲੇਕਿਨ ਜਿਸ ਤਰੀਕੇ ਨਾਲ ਸ਼ਹੀਦੀ ਦਿਹਾੜੇ ਵੀ ਚੱਲ ਰਹੇ ਨੇ, ਬੜਾ ਸੋਹਣਾ ਉਪਰਾਲਾ ਕੀਤਾ ਹੈ ਇਹਨਾਂ ਵੀਰਾਂ ਨੇ। ਜਿਹੜਾ ਭਾਈ ਮੋਤੀ ਰਾਮ ਮਹਿਰਾ ਜਿੱਦਾਂ ਦੁੱਧ ਦੀ ਸੇਵਾ ਨਿਭਾਉਣ ਜਾਇਆ ਕਰਦੇ ਸੀਗੇ ਠੰਡੇ ਬੁਰਜ ਦੇ ਵਿੱਚ, ਉਸੇ ਤਰੀਕੇ ਨਾਲ ਇਹਨਾਂ ਵੀਰਾਂ ਨੇ ਅੱਜ ਸੇਵਾ ਨਿਭਾਈ।
ਹਾਂਜੀ ਹਾਂਜੀ,
ਹਿੰਦੂ ਵੀਰ ਇਕੱਠੇ ਹੋਏ ਆ ਤੇ ਕੀ ਮਨ ਦੇ ਭਾਵ ਨੇ ਜਦੋਂ ਇਸ ਤਰੀਕੇ ਦੀ ਸੇਵਾ ਦੇਖਦੇ ਹੋ?
ਠੀਕ ਹੈ ਜੀ।
ਕਿਉਂਕਿ ਪਹਿਲਾਂ ਦੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਲੋਕ ਆਪਣੇ ਘਰਾਂ ਦੇ ਵਿੱਚ ਬਿਸਤਰਿਆਂ ਤੇ ਨਹੀਂ ਸੀ ਸੌਂਦੇ, ਜ਼ਮੀਨਾਂ ਤੇ ਸੌਂਦੇ ਸੀਗੇ, ਭੁੰਜੇ ਸੌਂਦੇ ਸੀਗੇ, ਉਹ ਠੰਡਕ ਮਹਿਸੂਸ ਕਰਨ ਲਈ, ਉਹ ਸ਼ਹਾਦਤ ਨੂੰ ਨਮਨ ਕਰਨ ਲਈ। ਨੌਜਵਾਨੀ ਭੁੱਲੀ ਵੀ ਹੈ, ਲੇਕਿਨ ਕੁਝ ਨੌਜਵਾਨ ਅੱਜ ਯਾਦ ਵੀ ਰੱਖਿਆ ਹੋਇਆ ਇਸ ਚੀਜ਼ ਨੂੰ।
ਬਿਲਕੁਲ ਜੀ, ਇਹ ਬਹੁਤ ਵਧੀਆ ਪੰਜਾਬ ਦੇ ਵਿਰਸੇ ਵਿੱਚ ਇਹ ਬਹੁਤ ਵੱਡਾ ਉਪਰਾਲਾ ਵੀ ਅੱਜ ਜਿਹੜਾ ਪੰਜਾਬ ਆ ਨਾ, ਇੱਥੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਇੱਕੋ ਰੂਪ 'ਚ ਰਹਿੰਦੇ ਆ।
ਹਾਏ ਹਾਏ,
ਇੱਥੇ ਪਹਿਲੀ ਗੱਲ ਤੇ ਇਹ ਵੱਖਵਾਦ ਹੀ ਨਹੀਂ ਹੈਗਾ ਇਸ ਪੰਜਾਬ ਦੇ ਵਿੱਚ।
ਹਾਂ,
ਇਹ ਖੂਨ ਦੇ ਵਿੱਚ ਇਸ ਦਾ ਪੰਜਾਬ ਦੇ ਵਿੱਚ ਵੀ ਸਾਰੇ ਭੈਣ ਭਰਾ ਬਣ ਕੇ ਰਹਿੰਦੇ ਆ। ਹਰ ਇੱਕ ਧਰਮ ਨੂੰ ਬੜੇ ਜੋਰਾਂ ਸ਼ੋਰਾਂ ਨਾਲ ਮਨਾਉਂਦੇ ਆ।
ਕਿਆ ਬਾਤ,
ਤੇ ਜਿਹੜਾ ਮੋਤੀ ਮਹਿਰਾ ਦਾ ਜਿਹੜਾ ਦੁੱਧ ਆ ਨਾ, ਇਹ ਬੜੀ ਵੱਡੀ ਇੱਕ ਸਿਰਫ ਕੱਪ ਦੁੱਧ ਨਹੀਂਗਾ, ਇਹ ਬੜਾ ਵੱਡਾ ਬਲੀਦਾਨ ਆ।
ਹਾਂ, ਬਲੀਦਾਨ।
ਇਸ ਮੋਤੀ ਮਹਿਰਾ ਦਾ ਪਰਿਵਾਰ ਜਿਹੜਾ ਵੀ ਉਸ ਵਕਤ ਜਿਹੜਾ ਉਹਨੇ ਵਿਚਾਰੇ ਨੇ ਕਿਲੋ ਅੱਧਾ ਕਿਲੋ ਦੁੱਧ ਪਿਆਇਆ ਸੀਗਾ, ਉਹਦਾ ਸਾਰੇ ਪਰਿਵਾਰ ਨੂੰ ਉਹਨਾਂ ਚੱਕੀ 'ਚ ਪੀਸ ਕੇ ਉਹਦੇ ਲਹੂ ਲੁਹਾਨ ਕਰਤਾ। ਇਹ ਬਹੁਤ ਵੱਡਾ ਬਲੀਦਾਨ ਆ ਜਿਹਨੂੰ ਭੁਲਾਇਆ ਨਹੀਂ ਜਾ ਸਕਦਾ। ਹੁਣ ਮੀਡੀਆ ਦੇ ਕਰਕੇ ਲੋਕਾਂ ਨੂੰ ਜਾਗਰਤੀ ਆ ਰਹੀ ਆ। ਹੁਣ ਹਰ ਸ਼ਹਿਰ ਦੇ ਕੋਨੇ 'ਚ, ਹਰ ਨਗਰ ਦੇ ਵਿੱਚ ਨੁਕਰੋ ਨੁਕਰੀ ਲੋਕੀ ਇਹ ਸ਼ਰਧਾ ਭਾਵਨਾ ਨਾਲ ਲੋਕਾਂ ਨੂੰ ਦੁੱਧ ਪਿਆ ਰਹੇ ਆ ਮੋਤੀ ਮਹਿਰਾ ਦੇ ਨਾਂ ਤੇ। ਸੋ ਉਹਨਾਂ ਨਮਨ ਨਮਨ ਕੋਟਨ ਕੋਟ ਪ੍ਰਣਾਮ ਉਹਨੂੰ ਸ਼ਹਾਦਤਾਂ ਵਾਲਿਆਂ ਨੂੰ, ਸਾਹਿਬ ਜੀ ਨੂੰ ਬਹੁਤ ਕੋਟ ਕੋਟ ਪ੍ਰਣਾਮ ਸਾਰਿਆਂ ਨੂੰ।
ਉਹਨਾਂ ਸਾਹਿਬਜ਼ਾਦਿਆਂ ਨੂੰ ਵੀ ਅੱਜ ਯਾਦ ਕੀਤਾ ਜਾ ਰਿਹਾ ਹੈ। ਕਿਆ ਬਾਤ ਹੈ। ਸੋ ਬਿਲਕੁਲ ਬਹੁਤ ਵੱਡੀ ਗੱਲ ਹੈ, ਬਹੁਤ ਇਹ ਉਪਰਾਲਾ ਬਹੁਤ ਸੋਹਣਾ ਹੈ। ਜੋ ਕੁਰਬਾਨੀ ਹੋਈ ਹੈ, ਸ਼ਾਇਦ ਉਹ ਕੁਰਬਾਨੀ ਤੇ ਕੋਈ ਵੀ ਉਸਦਾ ਦੇਣ ਨਹੀਂ ਦੇ ਸਕਦਾ। ਜਿਸ ਤਰੀਕੇ ਨਾਲ ਜ਼ਿਕਰ ਵੀ ਕਰਦੇ ਆ ਕਿ ਸਰਬੰਸਦਾਨੀਆਂ ਵੇ ਦੇਣਾ ਕੌਣ ਦਊਗਾ ਤੇਰਾ, ਸੋ ਉਹ ਦੇਣ ਨਹੀਂ ਦਿੱਤੇ ਜਾ ਸਕਦੇ ਉਹਨਾਂ ਪਰਿਵਾਰਾਂ ਦੇ, ਉਹਨਾਂ ਸ਼ਹਾਦਤਾਂ ਦੇ, ਲੇਕਿਨ ਕਿਤੇ ਨਾ ਕਿਤੇ ਯਾਦ ਰੱਖਣ ਲਈ ਛੋਟੇ ਛੋਟੇ ਉਪਰਾਲੇ ਬਹੁਤ ਜ਼ਰੂਰੀ ਨੇ, ਬਹੁਤ ਸੋਹਣੇ ਉਪਰਾਲੇ ਨੇ। ਇਸ ਤਰੀਕੇ ਦੀਆਂ ਹੋਰ ਤਸਵੀਰਾਂ ਜ਼ਰੂਰ ਤੁਹਾਡੇ ਤੱਕ ਸਾਂਝੀਆਂ ਕਰਦੇ ਰਵਾਂਗੇ, ਪਹਿਲਾਂ ਵੀ ਕਰਦੇ ਰਹਿੰਦੇ ਹਾਂ। ਸਾਡੇ ਚੈਨਲ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਹੋ the city headlines, ਮੈਂ ਹਾਂ ਦਾਨਿਸ਼ ਗੁਪਤਾ। ਬਹੁਤ ਬਹੁਤ ਧੰਨਵਾਦ।